ਇੱਕ ਉਹ ਮੰਨ ਦੋ। ਹਾਂਜੀ ਸਰ, ਕੀ ਨਾਮ ਹੈ ਜੀ? ਅੱਜ ਕਿਉਂ ਤੁਸੀਂ ਇੱਥੇ ਬੈਠੇ ਹੋ? ਕੀ ਕਾਰਨ ਹੈਗਾ? ਕੀ ਮੰਗ ਹੈ?
ਮੇਰਾ ਨਾਮ ਜਗਸੀਰ ਸਿੰਘ ਸਹੋਤਾ, ਸੂਬਾ ਕੋ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅਸੀਂ ਅੱਜ ਇੱਥੇ ਪੰਜਾਬ ਸਰਕਾਰ ਨੇ 2022 ਦੇ ਵਿੱਚ ਦੀਵਾਲੀ ਗਿਫਟ ਦੇਣ ਦੇ ਨਾਂ ਥੱਲੇ ਵਾਅਦਾ ਕੀਤਾ ਸੀ, ਕੈਬਨਿਟ ਦੇ ਵਿੱਚ ਮਤਾ ਪਾਸ ਕੀਤਾ ਸੀ, ਨੋਟੀਫਿਕੇਸ਼ਨ ਕਰ ਲਿਆ ਸੀ ਕਿ ਅਸੀਂ ਪੰਜਾਬ ਦੇ ਜਿਹੜੇ ਮੁਲਾਜ਼ਮ ਆ 2004 ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਸਾਰਿਆਂ ਤੇ ਅਸੀਂ ਨਵੀਂ ਪੈਨਸ਼ਨ ਰੱਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਜਾ ਰਹੇ ਹਾਂ। ਤਾਂ ਸਾਡੇ ਪੰਜਾਬ ਦੇ ਮੁਲਾਜ਼ਮਾਂ ਨੇ ਬੜੀ ਖੁਸ਼ੀਆਂ ਮਨਾਈਆਂ ਸੀ, ਲੱਡੂ ਵੰਡੇ ਸੀ, ਭੰਗੜੇ ਪਾਏ ਸੀ। ਸਾਨੂੰ ਲੱਗਦਾ ਸੀ ਵੀ ਸਰਕਾਰ ਇਹ ਪੁਰਾਣੀ ਪੈਨਸ਼ਨ ਬਹਾਲ ਕਰ ਦੂਗੀ, ਪਰ ਹੁਣ ਸਾਨੂੰ 3 ਸਾਲ ਹੋ ਗਏ, 2025 'ਚ ਪਹੁੰਚ ਗਏ ਆ। ਸਰਕਾਰ ਨੇ ਆਪਦੇ ਨੋਟੀਫਿਕੇਸ਼ਨ ਨੂੰ ਲਾਗੂ ਤਾਂ ਕੀ ਕਰਨਾ ਸੀਗਾ, ਬਲਕਿ ਹੁਣ ਉਹ ਗੱਲ ਕਰਨ ਵਾਸਤੇ ਵੀ ਤਿਆਰ ਨਹੀਂ, ਮੀਟਿੰਗ ਕਰਨ ਵਾਸਤੇ ਵੀ ਤਿਆਰ ਨਹੀਂ। ਜਦੋਂ ਵੀ ਜਾਂਦੇ ਆ, ਮੀਟਿੰਗ ਦਿੰਦੇ ਆ ਤੇ ਮੀਟਿੰਗ ਦੇ ਕੇ ਭੱਜ ਜਾਂਦੇ ਆ, ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਗੱਲ ਨਹੀਂ ਸੁਣਦੇ। ਸੋ ਲਗਾਤਾਰ ਸਾਨੂੰ ਸਰਕਾਰ ਵੱਲ ਅਸੀਂ ਦੇਖਦੇ ਫਿਰਦੇ ਆ ਵੀ ਹੁਣ ਵੀ ਕਿਤੇ ਉੱਠਦਾ ਫੁੱਲ ਡਿੱਗਿਆ, ਹੁਣ ਵੀ ਡਿੱਗਿਆ, ਪਰ ਸਰਕਾਰ ਮੁਲਾਜ਼ਮਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈਗੀ। ਅਸੀਂ ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦੋਵਾਂ ਵੱਲੋਂ ਸਾਂਝੇ ਤੌਰ ਤੇ ਇੱਕ ਪਲੇਟਫਾਰਮ ਤੋਂ ਸੱਦਾ ਦਿੱਤਾ ਸੀ। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਪੱਧਰਾਂ ਤੇ ਮੁਲਾਜ਼ਮ ਇਕੱਠੇ ਹੋ ਕੇ ਅੱਜ ਇੱਕ ਦਿਨ ਸੰਕੇਤਕ ਭੁੱਖ ਹੜਤਾਲ।
ਇਹ ਜਿਹੜਾ ਕਿ ਤੁਹਾਡਾ ਪੈਨਸ਼ਨ ਦਾ ਰੌਲਾ ਹੈਗਾ, ਕਿੰਨੇ ਮੁਲਾਜ਼ਮ ਹੈਗੇ ਤੁਸੀਂ ਟੋਟਲ ਦੇ?
ਸਾਡੇ ਇਕੱਲੇ ਜੇ ਪੰਜਾਬ ਦੀ ਗੱਲ ਕਰਨੀ ਹੋਵੇ, ਲਗਭਗ 2 ਲੱਖ ਤੋਂ ਉੱਤੇ ਮੁਲਾਜ਼ਮ ਹੈ ਜਿਨ੍ਹਾਂ ਤੇ ਪੁਰਾਣੀ ਨਵੀਂ ਪੈਨਸ਼ਨ ਲਾਗੂ ਹੈ ਤੇ ਅਸੀਂ ਮੰਗ ਕਰਦੇ ਹਾਂ ਵੀ ਪੁਰਾਣੀ ਪੈਨਸ਼ਨ ਲਾਗੂ ਕਰਕੇ ਜਿਹੜੇ ਐਨਪੀਐਸ ਆ ਉਹ ਰੱਦ ਕੀਤਾ ਜਾਵੇ ਤੇ ਜੀਪੀਐਫ ਦੇ ਖਾਤੇ ਆ ਉਹ ਖੋਲ੍ਹੇ ਜਾਣ।
ਕੀ ਅਗਲਾ ਸਟੈਪ ਕੀ ਹੈ ਤੁਹਾਡਾ?
ਸਾਡਾ ਜਿਹੜਾ ਅੱਜ ਸੰਕੇਤਕ ਇੱਕ ਦਿਨ ਸਾਡੀ ਅੱਜ ਭੁੱਖ ਹੜਤਾਲ ਹੈਗਾ। ਇਸ ਤੋਂ ਬਾਅਦ 25 ਅਕਤੂਬਰ ਨੂੰ ਦਿੱਲੀ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਮੁਲਾਜ਼ਮ ਆ ਜਿਹੜੇ ਇਕੱਠੇ ਹੋ ਕੇ ਉੱਥੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ ਤੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦਾ ਤੇ ਇਕਾਈ ਬਠਿੰਡਾ ਦਾ। ਉਸ ਤੋਂ ਬਾਅਦ ਜਿਹੜਾ ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਸਾਡਾ ਚਿਰਾਂ ਤੋਂ ਲਟਕਦੀ ਆ ਰਹੀ ਮੰਗ ਹੈ ਜਿਹੜੀ ਕਿ ਪੁਰਾਣੀ ਪੈਨਸ਼ਨ ਬਹਾਲੀ ਲਈ ਅਸੀਂ ਲੜ ਰਹੇ ਹਾਂ ਤੇ ਲਗਾਤਾਰ ਸਾਡੀ ਜਿਹੜੀ ਲੜਾਈ ਉਹ ਜਾਰੀ ਹੈ ਸਰਕਾਰ ਦੇ ਖਿਲਾਫ। ਤੇ ਇਹ ਜਿਹੜੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ 2022 ਦੇ ਵਿੱਚ, ਗਰੰਟੀਆਂ ਦਿੱਤੀਆਂ ਸੀ ਕਿ ਤੁਹਾਡੀ ਜਿਹੜੀ ਪੁਰਾਣੀ ਪੈਨਸ਼ਨ ਉਹ ਅਸੀਂ ਬਹਾਲ ਕਰਾਂਗੇ। ਤੇ 2022 ਤੋਂ ਬਾਅਦ ਜਦੋਂ ਚੋਣਾਂ ਹੋਈਆਂ ਅਦਰ ਸਟੇਟਾਂ ਦੇ ਵਿੱਚ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਪਰ ਲਾਗੂ ਅਜੇ ਤੱਕ ਨਹੀਂ ਕੀਤਾ। ਤੇ ਅਦਰ ਸਟੇਟਾਂ ਦੇ ਵਿੱਚ ਇਹਨਾਂ ਨੇ ਦਿਖਾਤਾ ਕਿ ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਹੈ, ਪਰੰਤੂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਅਜੇ ਤੱਕ ਵੀ ਨਹੀਂ ਕੀਤੀ।
ਇਸ ਗੱਲ ਨੂੰ ਲੈ ਕੇ ਕੋਈ ਹੋਈ ਗੱਲ ਤੁਹਾਡੀ ਕੋਈ?
ਇਸ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਮਤਲਬ ਮੀਟਿੰਗ ਹੀ ਨਹੀਂ ਦਿੰਦੇ। ਜੇਕਰ ਮੀਟਿੰਗ ਦਿੰਦੇ ਤਾਂ ਮੀਟਿੰਗ ਤੋਂ ਭੱਜ ਜਾਂਦੇ। ਹਰ ਵਾਰੀ ਐਵੇਂ ਕੀਤਾ ਜਾਂਦਾ ਹੈ ਕਿ ਮੁੱਖ ਮੰਤਰੀ ਸਾਹਿਬ ਕਿਸੇ ਨਾਲ ਮੀਟਿੰਗ ਨਹੀਂ ਕਰਦੇ।
ਕੀ ਅਗਲਾ ਸਟੈਪ ਕੀ ਹੈ ਤੁਹਾਡਾ ਜੀ?
ਅਗਲਾ ਸਟੈਪ ਇਹ ਹੈ ਵੀ ਜਿਹੜਾ ਰਣਨੀਤੀ ਹੈ ਸਾਡੀ ਉਹ ਤਿਆਰ ਹੈਗੀ। ਅੱਜ ਵੀ ਅਸੀਂ ਇੱਕ ਦਿਨਾਂ ਦੀ ਭੁੱਖ ਹੜਤਾਲ ਤੇ ਬੈਠੇ ਹਾਂ ਪੂਰੇ ਆਲ ਇੰਡੀਆ ਦੇ ਵਿੱਚ NMOPS ਦੇ ਸੱਦੇ ਤੇ। National Movement for Old Pension Scheme ਸਾਡੀ ਆਲ ਇੰਡੀਆ ਲੈਵਲ ਦੀ ਜਥੇਬੰਦੀ ਹੈ, ਜਿਹਦੇ ਵਿੱਚ ਅਸੀਂ ਸ਼ਾਮਲ ਹਾਂ, ਧਿਰ ਦੇ ਤੌਰ ਤੇ ਵੀ ਸ਼ਾਮਲ ਹਾਂ। ਤੇ ਅੱਜ ਅਸੀਂ ਇੱਥੇ ਸਾਂਝਾ ਪ੍ਰੋਗਰਾਮ ਹੈ ਸਾਡਾ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ, ਇਹਨਾਂ ਦਾ ਸਾਂਝਾ ਐਕਸ਼ਨ ਦਿੱਤਾ ਹੋਇਆ ਤੇ ਸਾਂਝਾ ਐਕਸ਼ਨ ਅਸੀਂ ਅੱਜ ਲਾਗੂ ਕਰ ਰਹੇ ਹਾਂ। ਇੱਕ ਤਰ੍ਹਾਂ ਦੀ ਸੰਕੇਤਕ ਭੁੱਖ ਹੜਤਾਲ ਹੈ। ਜੇਕਰ ਸਰਕਾਰ ਫਿਰ ਵੀ ਕੋਈ ਪੈਨਸ਼ਨ ਲਾਗੂ ਨਹੀਂ ਕਰਦੀ ਜਾਂ ਕੋਈ ਇਸ ਤਰ੍ਹਾਂ ਦਾ ਸਟੈਪ ਨਹੀਂ ਚੁੱਕਦੀ, ਤਾਂ ਸਾਨੂੰ ਮਜਬੂਰਨ ਜਿਹੜਾ ਹੈਗਾ ਉਹ ਅੱਗੇ ਅਸੀਂ ਭਵਿੱਖ ਦੇ ਵਿੱਚ ਜਿਹੜਾ ਇਹ ਸੰਘਰਸ਼ ਤੇਜ਼ ਕੀਤਾ ਜਾਊ।
ਜਿਹੜਾ ਅੱਜ ਧਰਨਾ ਲਾਇਆ, ਇਹ ਕਦੋਂ ਤੱਕ ਤੁਹਾਡਾ ਹੈਗਾ?
ਇਹ ਅੱਜ ਇੱਕ ਦਿਨ ਦੀ ਹੈ ਜੀ। ਇਹ ਮਤਲਬ ਅੱਜ ਸਵੇਰ ਤੋਂ 9 ਵਜੇ ਤੋਂ ਬੈਠੇ ਜੀ, 3 ਵਜੇ ਤੱਕ ਚੱਲਣਾ ਹੈ। ਤੇ ਇਸ ਤਰ੍ਹਾਂ ਇਹ ਹੈ ਕਿ ਇਹ ਸੰਕੇਤਕ ਹੈ। ਉਸ ਤੋਂ ਬਾਅਦ ਜਿਹੜਾ ਸਾਡਾ ਦਿੱਲੀ ਦੇ ਵਿੱਚ ਇੱਕ ਵੱਡਾ ਇਕੱਠ ਹੋਣਾ ਹੈ ਤੇ ਦਿੱਲੀ ਦੇ ਵਿੱਚ ਵੱਡਾ ਆਲ ਇੰਡੀਆ ਲੈਵਲ ਦੇ ਮੁਲਾਜ਼ਮ ਜਿਹੜੇ ਹੈਗੇ ਇਕੱਠੇ ਹੋਣਗੇ ਤੇ ਮਤਲਬ ਪੈਨਸ਼ਨ ਸੰਬੰਧੀ ਜਿਹੜੀ ਹੈਗੀ ਅਸੀਂ ਇਹ ਆਪਦੀ ਲੜਾਈ ਜਾਰੀ ਰੱਖਾਂਗੇ।